ਦੋਸਤੋ, ਬਹੁਤ ਮੰਦਭਾਗੀ ਘਟਨਾ ਘਟੀ ਹੈ ਜੀ ਮਲੋਟ ਸ਼ਹਿਰ ਦੇ ਵਿੱਚ। ਗ੍ਰਿਡ ਜਿੱਥੇ ਕਿ ਟਰਾਂਸਫਾਰਮਾਂ ਦਾ ਸਟਾਕ ਪਿਆ ਸੀ, ਉੱਥੇ ਇੱਕ ਭਿਅੰਕਰ ਅੱਗ ਲੱਗੀ ਹੈ। ਹੁਣੇ ਹੁਣੇ ਅੱਗ ਲੱਗੀ ਹੈ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਅੱਗ ਲੱਗਣ ਦਾ ਕਾਰਨ ਤਾਂ ਹਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ ਵੀ ਰੀਜ਼ਨ ਕੀ ਹੈ, ਪਰ ਅੱਗ ਹੈ ਬਹੁਤ ਭਿਆਨਕ ਤੇ ਖਤਰਨਾਕ। ਆਪਦੇ ਆਪਦੇ ਕਾਰਜਾਂ ਦੇ ਵਿੱਚ ਸਾਰੇ ਰੁ- ਜੁਟੇ ਹੋਏ ਆ। ਅੱਗ ਦੀ ਤੁਸੀਂ ਲਾਟ ਦੇਖ ਸਕਦੇ ਹੋ ਕਿੱਡੀ ਉੱਚੀ ਆ, ਦੇਖੋ ਬਹੁਤ ਭਿਅੰਕਰ ਆ। ਟਰਾਂਸਫਾਰਮਾਂ ਨੂੰ ਅੱਗ ਲੱਗ ਚੁੱਕੀ ਆ, ਦੇਖੋ। ਤੇ ਬਾਹਰ ਖੇਤਾਂ ਦੇ ਵਿੱਚ ਵੀ ਦੋਸਤੋ ਚਲੀ ਗਈ ਅੱਗ। ਦੂਜੀ ਸਾਈਡ ਹੈ ਜਿਹੜੀ ਕਣਕ ਖੜੀ ਹੈ, ਤੇ ਖੜੀ ਕਣਕ ਦੇ ਵਿੱਚ ਵੀ ਅੱਗ ਲੱਗ ਗਈ, ਸਾਰੇ ਦਫ਼ਤਰ ਦੇ ਵਿੱਚ ਫੈਲ ਗਈ ਅੱਗ। ਪਰ ਇੱਧਰਲੇ ਪਾਸੇ ਜਿੱਧਰ ਖਰਾਬ ਟਰਾਂਸਫਾਰਮ ਹੈ, ਹਜੇ ਤੱਕ ਉੱਧਰ ਹੀ ਸੀ। ਸਾਰਿਆਂ ਦੀ ਕੋਸ਼ਿਸ਼ ਇਹ ਦੱਸੀ ਜਾਂਦੀ ਹੈ ਵੀ ਜਿੱਧਰ ਰ- ਨਵੇਂ ਟਰਾਂਸਫਾਰਮ ਪਏ, ਅੱਗ ਉੱਧਰ ਨਾ ਜਾਵੇ, ਕਿਉਂਕਿ ਜੇ ਅੱਗ ਉੱਧਰ ਚਲੀ ਜਾਂਦੀ ਹੈ ਤਾਂ ਨੁਕਸਾਨ ਇਹ ਤੋਂ ਵੀ ਵੱਧ ਸਕਦਾ। ਬਾਕੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਮਾੜਾ ਹਾਲ ਹੈ, ਬਹੁਤ ਜ਼ਿਆਦਾ। ਇਸ ਟਾਈਮ ਪ੍ਰਸ਼ਾਸਨ ਆਪਦੀ ਪੂਰੀ ਕੋਸ਼ਿਸ਼ ਕਰ ਰਿਹਾ ਅੱਗ ਨੂੰ ਰੋਕਣ ਦੀ। ਅਰਦਾਸ ਹੈ ਕਿ ਕਿਸੇ ਦਾ ਜਾਨੀ ਮਾਨੀ ਨੁਕਸਾਨ ਨਾ ਹੋਇਆ ਹੋਵੇ। ਅੰਦਰ ਗਈ ਆ, ਹੁਣੇ ਗਈ ਆ ਇੱਕ ਟੀਮ, ਦੇਖ ਕੇ ਆਏ ਆ। ਉਹਨਾਂ ਨੇ ਇਹ ਪੁਸ਼ਟੀ ਕੀਤੀ ਸੀ ਵੀ ਅੰਦਰ ਸ਼ਾਇਦ ਕੋਈ ਮੁਲਾਜ਼ਮ ਨਹੀਂ। ਇਸ ਟਾਈਮ ਦਫ਼ਤਰ ਦੇ ਵਿੱਚ ਵੀ ਅੱਗ ਵੜ ਗਈ। ਜਾਨੀ ਨੁਕਸਾਨ ਨਹੀਂ ਕੋਈ ਹੋਇਆ। ਦਰਖਤਾਂ ਦਰੁਖਤਾਂ ਨੂੰ ਤੁਸੀਂ ਦੇਖ ਸਕਦੇ ਹੋ, ਜਿੰਨੇ ਵੀ ਵਿੱਚ ਆਉਂਦੇ ਆ, ਸਾਰਿਆਂ ਨੂੰ ਅੱਗ ਲੱਗ ਚੁੱਕੀ ਹੈ ਇਸ ਟਾਈਮ ਤੇ ਬੜਾ ਭਿਅੰਕਰ ਰੂਪ ਧਾਰਨ ਕਰ ਚੁੱਕੀ ਹੈ ਜੀ ਅੱਗ। ਕੰਟਰੋਲ ਕਰਨ ਵਾਸਤੇ ਫਾਇਰ ਬ੍ਰਿਗੇਡ ਆ ਚੁੱਕੀ ਹੈ ਜੀ। ਗਿੱਦੜਬਾਹਾ ਦੀ ਫਾਇਰ ਫਾਇਰ ਬ੍ਰਿਗੇਡ ਨੂੰ ਵੀ ਕਾਲ ਕੀਤੀ ਇਹਨਾਂ ਨੇ। ਬਾਕੀ ਕੁਛ ਇੱਥੋਂ ਮਲੋਟ ਦੀਆਂ ਜਿਹੜੀਆਂ ਫਾਇਰ ਗੱਡੀਆਂ ਹੈਗੀਆਂ, ਅੱਗ ਬੁਝਾਊ ਗੱਡੀਆਂ, ਉਹਨਾਂ ਨੂੰ ਵੀ ਇਹਨਾਂ ਨੇ ਬੁਲਾ ਲਿਆ ਜੀ। ਬਾਖੂਬੀ ਰੋਲ ਅਦਾ ਕਰ ਰਹੇ ਆ ਜੀ ਸਾਰੇ। ਬਹੁਤ ਮਾੜੀ ਜੀ, ਬਹੁਤ ਮਾੜੀ ਘਟਨਾ, ਪਰ ਅੱਗ ਹੈ ਬਹੁਤ ਜ਼ਿਆਦਾ ਜੀ। ਹੁਣੇ ਹੁਣੇ ਇੱਥੇ ਦੋ ਬਲਾਸਟ ਹੋਏ ਆ ਜੀ ਮੇਰੇ ਸਾਹਮਣੇ, ਕਿਉਂਕਿ ਜਿਹੜੇ ਟਰਾਂਸਫਾਰਮ ਹੈ, ਟਰਾਂਸਫਾਰਮਾਂ ਦੇ ਵਿੱਚ ਤੇਲ ਹੈ, ਉਹ ਫਿਰ ਜਿਵੇਂ ਜਿਵੇਂ ਗਰਮ ਹੁੰਦੇ ਆ, ਉਵੇਂ ਉਵੇਂ ਬਲਾਸਟ ਹੁੰਦੇ ਆ ਜੀ ਤੇ ਉਹਨਾਂ ਨੂੰ ਅੱਗ ਲੱਗੀ। ਵਾਹਿਗੁਰੂ ਅੱਗੇ ਅਰਦਾਸ ਹੈ ਵੀ ਛੇਤੀ ਤੋਂ ਛੇਤੀ ਕੰਟਰੋਲ ਹੋਵੇ ਜੀ।
ਦੇਖੋ ਬਹੁਤ ਜ਼ਿਆਦਾ ਅੱਗ ਹੈ ਜੀ, ਵਿੱਚ ਅੱਗ ਤੁਹਾਨੂੰ ਉਵੇਂ ਦਿਖਦੀ ਹੋਊਗੀ, ਬਹੁਤ ਲੰਮੀ ਲਾਟ ਹੈ ਇਹਦੇ ਵਿੱਚ। ਦਫ਼ਤਰ ਦੇ ਵਿੱਚ ਦੇਖੋ, ਕੁਝ ਕੁ ਮੁਲਾਜ਼ਮ ਤਾਂ ਕਹਿੰਦੇ ਸੀ ਵੀ ਦਫ਼ਤਰ ਦੇ ਵਿੱਚ ਵੜ ਗਈ ਅੱਗ। ਮਲੋਟ ਬਾਈਪਾਸ ਦੇ ਸੱਜੇ ਹੱਥ ਜਿਹੜਾ ਪੈਂਦਾ ਗ੍ਰਿਡ, ਉੱਥੇ ਅੱਗ ਲੱਗੀ। ਅੱਗ ਲੱਗਣ ਦੇ ਜਿਹੜੇ ਕਾਰਨ ਹੈ ਉਹ ਹਜੇ ਤੱਕ ਨਹੀਂ ਦੱਸੇ ਗਏ ਵੀ ਰੀਜ਼ਨ ਕੀ ਹੈ ਤੇ ਕਾਰਨ ਕੀ ਹੈ ਜੀ। ਵਾਹਿਗੁਰੂ ਖੈਰ ਕਰੇ। ਦੇਖੋ ਤੁਸੀਂ ਅੱਗ ਦੀਆਂ ਲਾਟਾਂ ਦੇਖ ਸਕਦੇ ਹੋ ਜੀ, ਬਹੁਤ ਉੱਚੀਆਂ ਉੱਚੀਆਂ ਜਾ ਰਹੀਆਂ ਜੀ, ਬੇਹੱਦ ਉੱਚੀਆਂ। ਆਪਦੇ ਪੂਰੇ ਜ਼ੋਰ ਨਾਲ ਕੰਟਰੋਲ ਕਰਨ ਦੀ ਜਿਹੜੀ ਕੋਸ਼ਿਸ਼ ਕਰੀ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਬਾਹਰੋਂ ਵੀ ਗੱਡੀਆਂ ਕਾਫੀ ਜ਼ਿਆਦਾ ਮੰਗਵਾਈਆਂ। ਦੇਖੋ ਲਾਟ ਦੇਖੋ, ਬਹੁਤ ਭਿਅੰਕਰ ਅੱਗ ਹੈ ਜੀ ਤੇ ਲੰਬੀ ਬਹੁਤ ਜ਼ਿਆਦਾ ਜੀ। ਬਸ ਇਹੀ ਅਰਦਾਸ ਹੈ ਵੀ ਇਹ ਅੱਗ ਹੈ ਜਿਹੜੀ ਉਹ ਜ਼ਿਆਦਾ ਖੇਤਾਂ ਦੇ ਵਿੱਚ ਨਾ ਅੱਗੇ ਨਿਕਲੇ। ਇੱਕ ਸਾਈਡ ਤਾਂ ਖੇਤਾਂ ਨੂੰ ਨਿਕਲ ਗਈ ਜਿੱਧਰ ਖੜੀ ਕਣਕ ਹੈ, ਸਾਈਡ ਤੇ ਵੀ ਦੋ ਬਲਾਸਟ ਹੋਏ ਆ ਹੁਣੇ ਹੁਣੇ, ਜਸਟ ਹੁਣੇ ਹੁਣੇ। ਮੇਰਾ ਖਿਆਲ ਆ ਉਹ ਪਿਛਲੀ ਸਾਈਡ ਆ ਜੀ, ਪਿਛਲੀ ਸਾਈਡ ਆ, ਇਸ ਤੋਂ ਦੂਜੀ ਸਾਈਡ ਇਹਨਾਂ ਦੇ ਪਿੱਛੇ ਜਿਹੜੀ ਅੱਗ ਤੁਸੀਂ ਦੇਖ ਰਹੇ ਹੋ ਇਹਦੇ ਪਿਛਲੇ ਪਾਸੇ ਬਲਾਸਟ ਹੋਏ ਆ ਜੀ ਹੁਣੇ ਹੁਣੇ। ਜਿੱਥੇ ਟਰਾਂਸਫਾਰਮਾਂ ਦਾ ਸਟਾਕ ਹੁੰਦਾ ਨਾ, ਉੱਥੇ ਲੱਗੀ ਹੈ ਜੀ ਅੱਗ। ਜਿੱਥੇ ਪੁਰਾਣੇ ਜਾਂ ਰਿਪੇਅਰ ਕੀਤੇ ਹੋਏ ਟਰਾਂਸਫਾਰਮਰ ਰੱਖ ਲਏ ਜਾਂਦੇ ਆ ਤੇ ਨਵੇਂ ਇਸ਼ੂ ਕਰਦੇ ਆ, ਕੋਈ ਲਾਈਨਾਂ ਇਸ਼ੂ ਕਰਦੇ ਆ ਜੀ, ਉਸ ਜਗ੍ਹਾ ਜੀ। ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਜ਼ਿਆਦਾ ਜੀ, ਬਹੁਤ ਮਾੜਾ ਹਾਦਸਾ। ਕਾਰਨ ਦਾ ਹਜੇ ਤੱਕ ਕਿਸੇ ਨੂੰ ਕੋਈ ਨਹੀਂ ਪਤਾ ਲੱਗਿਆ ਜੀ। ਇੱਕ ਗੱਡੀ ਹੋਰ ਆ ਚੁੱਕੀ ਹੈ ਜੀ ਅੱਗ ਬੁਝਾਉਣ ਵਾਸਤੇ।
ਮੁਲਾਜ਼ਮਾਂ ਵੱਲੋਂ ਦੇਖੋ ਤੁਸੀਂ ਦੋਸਤੋ, ਬਹੁਤ ਮੈਂ ਕਹਿੰਦਾ ਹੱਡ ਤੋੜਵੀਂ ਮਿਹਨਤ ਕੀਤੀ ਜਾ ਰਹੀ ਹੈ ਵੀ, ਹਰ ਹੀਲਾ, ਹਰ ਇੱਕ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁਲਾਜ਼ਮ ਵੱਲੋਂ। ਸਾਰੇ ਆਪਦੇ ਬਣਦਾ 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 ਜਿਹੜਾ ਹੈਗਾ ਰੋਲ ਨਿਭਾ ਰਹੇ ਆ ਜੀ। ਵਾਹਿਗੁਰੂ ਕਦੇ ਵੀ ਅੱਗੇ ਤੋਂ ਇਹੋ ਜਿਹੀ ਅਣਸੁਖਾਵੀਂ ਘਟਨਾ ਕਿਸੇ ਦੇ ਸਾਹਮਣੇ ਨਾ ਲਿਆਵੇ, ਨਾ ਦੇਖਣੀ ਪਵੇ ਕਿਸੇ ਨੂੰ।
ਸ਼ਾਰਟ ਸਰਕਟ ਹੋਇਆ, ਸ਼ਾਰਟ ਸਰਕਟ।
ਬਸ ਇੱਥੇ ਹੀ ਰੁਕ ਜੇ ਅੱਗ, ਇੰਨਾ ਹੀ ਬਹੁਤ ਹੈ ਜੀ।